ਸਟਾਰਟ। ਮਨੁੱਖ ਸਮਾਜਿਕ ਜੀਵ ਹੈ। ਉਹ ਆਪਣੀ ਸੁਰੱਖਿਆ ਅਤੇ ਖੁਸ਼ਹਾਲੀ ਲਈ ਆਪਣੇ ਨਜ਼ਦੀਕੀ ਸਾਥੀਆਂ ਨਾਲ ਸਮਾਂ ਗੁਜ਼ਾਰਦਾ ਹੈ। ਇਹ ਸੰਬੰਧ ਉਸਦੇ ਜੀਵਨ ਵਿੱਚ ਬਹੁਤ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ ਡੰਡੀ। ਜਦੋਂ ਇਹ ਸੰਬੰਧ ਢਹਿ ਜਾਂਦੇ ਹਨ ਜਾਂ ਕੁਝ ਮੁਸ਼ਕਲਾਂ ਆ ਜਾਂਦੀਆਂ ਹਨ, ਤਾਂ ਉਹਨਾਂ ਨੂੰ ਸਮਝਦਾਰੀ ਨਾਲ ਹੱਲ ਕਰਨਾ ਬੜਾ ਹੀ ਜ਼ਰੂਰੀ ਹੁੰਦਾ ਹੈ, ਤਾਂ ਜੋ ਜੀਵਨ ਦਾ ਸਫ਼ਰ ਸਲੂਕ ਅਤੇ ਸੁਖਮਈ ਹੋ ਸਕੇ ਡੰਡੀ। ਜਿਵੇਂ ਜ਼ਿੰਦਗੀ ਵਿੱਚ ਪਿਆਰ ਅਤੇ ਦੋਸਤੀ ਦੇ ਰਿਸ਼ਤੇ ਸਾਡੇ ਲਈ ਜ਼ਰੂਰੀ ਹੁੰਦੇ ਹਨ, ਜਦ ਇਹ ਰਿਸ਼ਤੇ ਮਨ-ਮੁਟਾਅ ਅਤੇ ਗਲਤਫਹਿਮੀਆਂ ਦਾ ਸ਼ਿਕਾਰ ਹੋ ਜਾਂਦੇ ਹਨ, ਤਾਂ ਅਸੀਂ ਗੱਲਬਾਤ ਕਰਨੀ ਛੱਡ ਦਿੰਦੇ ਹਾਂ ਡੰਡੀ। ਇਸ ਨਾਲ ਸੰਬੰਧਾਂ ਵਿੱਚ ਇੱਕ ਅਜਿਹੀ ਖਾਮੋਸ਼ੀ ਆਉਂਦੀ ਹੈ ਜੋ ਨਾ ਸਿਰਫ ਇਸ ਨੂੰ ਠੰਡਾ ਅਤੇ ਕਮਜ਼ੋਰ ਹੀ ਨਹੀਂ ਕਰਦੀ, ਬਲਕਿ ਰਿਸ਼ਤੇ ਨੂੰ ਖਤਮ ਕਰ ਦਿੰਦੀ ਹੈ ਡੰਡੀ। ਕਈ ਵਾਰ ਜੋ ਤੁਸੀਂ ਸੋਚਦੇ ਹੋ, ਉਹ ਠੀਕ ਨਹੀਂ ਹੁੰਦਾ ਡੰਡੀ। ਲੜਾਈ ਦੌਰਾਨ ਜਦੋਂ ਦੋ ਬੰਦੇ ਇੱਕ ਦੂਜੇ ਨਾਲ ਗੱਲ ਕਰਨ ਦੀ ਬਜਾਏ ਬਸ ਚੁੱਪ ਰਹਿੰਦੇ ਹਨ, ਤਾਂ ਇਹ ਨਿਰਾਸ਼ਾ ਅਤੇ ਜ਼ਿੰਦਗੀ ਵਿੱਚ ਹੋ ਰਹੇ ਇਨਸਾਫ ਦੀ ਕਮੀ ਦਾ ਵੱਡਾ ਇਸ਼ਾਰਾ ਹੁੰਦਾ ਹੈ ਡੰਡੀ। ਇਹਨਾਂ ਰਿਸ਼ਤਿਆਂ ਨੂੰ ਇੱਕ ਗੱਲਬਾਤ ਨਾਲ ਬਚਾਇਆ ਜਾ ਸਕਦਾ ਹੈ ਡੰਡੀ। ਯਾਦ ਕਰੋ, ਜਦੋਂ ਤੁਸੀਂ ਛੋਟੇ ਸੀ ਜਾਂ ਤੁਹਾਡੇ ਪਰਿਵਾਰ ਵਿੱਚ ਕੋਈ ਲੜਾਈ ਹੁੰਦੀ ਸੀ, ਤਾਂ ਤੁਹਾਡੇ ਮਾਪੇ ਲੜਾਈ ਕਰਕੇ ਵੀ ਗੱਲ ਕਰਦੇ ਰਹਿੰਦੇ ਸਨ ਡੰਡੀ। ਮੇਰੀ ਮਾਂ ਦੀ ਇਹ ਬੜੀ ਚੰਗੀ ਆਦਤ ਸੀ ਕਿ ਉਹ ਕਦੇ ਵੀ ਗੱਲਬਾਤ ਕਰਨੀ ਨਹੀਂ ਛੱਡਦੀ ਸੀ, ਭਾਵੇਂ ਬਾਪੂ ਜੀ ਨਾਲ ਉਹਨਾਂ ਦੀਆਂ ਵਿਚਾਰਧਾਰਾਵਾਂ ਵੱਖ-ਵੱਖ ਹੁੰਦੀਆਂ ਸਨ ਡੰਡੀ। ਉਹ ਸਦੀਵ ਇਹ ਕਹਿੰਦੀ ਸੀ ਕਿ ਦੋਵਾਂ ਦੇ ਵਿਚਾਰ ਵੱਖ-ਵੱਖ ਹੋ ਸਕਦੇ ਹਨ, ਪਰ ਸਾਡੇ ਰਿਸ਼ਤੇ ਨੂੰ ਕਾਇਮ ਰੱਖਣ ਲਈ ਗੱਲ ਕਰਨੀ ਬੜੀ ਜ਼ਰੂਰੀ ਹੈ ਡੰਡੀ।
ਇਹ ਸਿੱਖਿਆ ਇਹ ਸਮਝਣ ਵਿੱਚ ਮਦਦ ਕਰਦੀ ਹੈ ਕਿ ਕਿਵੇਂ ਸੰਬੰਧਾਂ ਵਿੱਚ ਗੱਲਬਾਤ ਇੱਕ ਮਜ਼ਬੂਤ ਬੁਨਿਆਦ ਬਣਾਉਂਦੀ ਹੈ। ਇਹ ਸਿੱਖਿਆ ਮੇਰੀ ਜ਼ਿੰਦਗੀ ਵਿੱਚ ਬੜੀ ਕੰਮ ਆਈ, ਜਿਸ ਨੇ ਮੇਰੇ ਰਿਸ਼ਤਿਆਂ ਨੂੰ ਮਜ਼ਬੂਤ ਬਣਾਉਣ ਵਿੱਚ ਮਦਦ ਕੀਤੀ। ਜਦੋਂ ਕੋਈ ਇੱਕ ਦੂਜੇ ਨਾਲ ਗੱਲ ਨਹੀਂ ਕਰਦਾ, ਤਾਂ ਦਿਲਾਂ ਦਾ ਜੋ ਕੁਨੈਕਸ਼ਨ ਹੁੰਦਾ ਹੈ, ਉਹ ਕਮਜ਼ੋਰ ਹੋ ਜਾਂਦਾ ਹੈ। ਜਿੱਥੇ ਇੱਕ ਵਾਰੀ ਗਲਤਫ਼ਹਿਮੀ ਹੋ ਜਾਂਦੀ ਹੈ, ਉਸ ਨੂੰ ਗੱਲਬਾਤ ਰਾਹੀਂ ਸੁਲਝਾਇਆ ਨਹੀਂ ਜਾਂਦਾ, ਤਾਂ ਫਿਰ ਗਲਤਫ਼ਹਿਮੀ ਵੱਡੀ ਬਣ ਜਾਂਦੀ ਹੈ ਅਤੇ ਦੋਵੇਂ ਵੱਖ-ਵੱਖ ਰਾਹਾਂ 'ਤੇ ਚੱਲ ਪੈਂਦੇ ਹਨ। ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਰਿਸ਼ਤਿਆਂ ਵਿੱਚ ਗੱਲਬਾਤ ਨਾ ਕਰਨਾ ਦਿਲਾਂ ਦੀਆਂ ਦਰਾਰਾਂ ਨੂੰ ਵਧਾਉਂਦਾ ਹੈ। ਇਹਨਾਂ ਦਰਾਰਾਂ ਦਾ ਖਮਿਆਜ਼ਾ ਅਕਸਰ ਹੰਕਾਰੀ ਲੋਕ ਭੁਗਤਦੇ ਹਨ, ਜੋ ਅਕਸਰ ਇਹ ਮੰਨ ਲੈਂਦੇ ਹਨ ਕਿ ਸਾਡੇ ਵਿਚਾਰ ਅਲੱਗ ਹਨ, ਇਸ ਲਈ ਗੱਲ ਨਹੀਂ ਕਰਨੀ ਚਾਹੀਦੀ, ਜਾਂ ਭਾਵੇਂ ਮੈਂ ਗਲਤ ਹਾਂ ਤਾਂ ਵੀ ਮਾਫ਼ੀ ਨਹੀਂ ਮੰਗਾਂਗਾ। ਪਰ ਸੱਚਾਈ ਇਹ ਹੈ ਕਿ ਗੱਲਬਾਤ ਨਾ ਕਰਨੀ ਇਸ ਗਲਤੀ ਨੂੰ ਛੁਪਾ ਸਕਦੀ ਹੈ, ਪਰ ਇਸ ਨੂੰ ਹੱਲ ਨਹੀਂ ਕਰ ਸਕਦੀ। ਅਸੀਂ ਲੋਕ ਅਕਸਰ ਆਪਣੇ ਹੰਕਾਰ ਅਤੇ ਘਟੀਆਪਣ ਵਿੱਚ ਫਸ ਜਾਂਦੇ ਹਾਂ, ਜੋ ਸਾਨੂੰ ਸੱਚਾਈ ਨੂੰ ਸਵੀਕਾਰ ਕਰਨ ਅਤੇ ਦੂਜੇ ਦੀਆਂ ਭਾਵਨਾਵਾਂ ਨੂੰ ਸਮਝਣ ਤੋਂ ਰੋਕਦੇ ਹਨ। ਪਰ ਸੱਚਾਈ ਇਹ ਹੈ ਕਿ ਜੋ ਸੰਬੰਧ ਮਜ਼ਬੂਤ ਬਣਦੇ ਹਨ, ਉਹ ਹੰਕਾਰ ਨੂੰ ਤਿਆਗ ਕੇ ਬਣਦੇ ਹਨ। ਉਦਾਹਰਨ ਵਜੋਂ, ਇੱਕ ਪਰਿਵਾਰ ਵਿੱਚ ਕਈ ਵਾਰ ਭੈਣਾਂ-ਭਰਾਵਾਂ ਵਿਚਕਾਰ ਮਨਮੁਟਾਵ ਹੋ ਜਾਂਦਾ ਹੈ। ਬਚਪਨ ਵਿੱਚ ਅਸੀਂ ਇੱਕ ਦੂਜੇ ਨਾਲ ਖੇਡਣਾ ਛੱਡ ਦਿੰਦੇ ਸਾਂ। ਪਰ ਜਦੋਂ ਵੱਡੇ ਹੋ ਕੇ ਅਸੀਂ ਆਪਣੇ ਪਿਛਲੇ ਰਿਸ਼ਤਿਆਂ ਨੂੰ ਯਾਦ ਕਰਦੇ ਹਾਂ, ਤਾਂ ਸਾਨੂੰ ਹਾਸਾ ਆਉਂਦਾ ਹੈ ਅਤੇ ਇਹ ਸਮਝ ਆਉਂਦੀ ਹੈ ਕਿ ਗੱਲ ਕਰਨ ਦੀ ਆਦਤ ਰਿਸ਼ਤਿਆਂ ਨੂੰ ਮਜ਼ਬੂਤ ਕਰਦੀ ਹੈ।